ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਅੱਜ ਬਣਾਉਣ ਲੱਗੇ ਹਾਂ ਐਲੋਵੇਰਾ ਦਾ ਅਚਾਰ। ਤੇ ਇਹ ਐਲੋਵੇਰਾ ਲਿਆ ਮੈਂ, ਇਹਨੂੰ ਚੰਗੀ ਤਰ੍ਹਾਂ ਧੋ ਕੇ ਕੱਟ ਲਿਆ ਤੇ ਫਿਰ ਸੁਕਾ ਲਿਆ। ਬਿਲਕੁਲ ਪਾਣੀ ਨਹੀਂ ਰਹਿਣ ਦੇਣਾ, ਨਹੀਂ ਤੇ ਖਰਾਬ ਹੋ ਜਾਂਦਾ। ਤੇ ਇਹ ਸਿਰਫ ਸਿਰਕੇ ਨਾਲ ਹੀ ਬਣ ਕੇ ਤਿਆਰ ਹੋਣਾ, ਕੋਈ ਜ਼ਿਆਦਾ ਮਸਾਲੇ ਨਹੀਂ ਪਾਉਣੇ ਚਾਹੀਦੇ ਇਹਦੇ ਵਿੱਚ। ਮੈਂ ਇਹਦੇ ਲਈ ਲਿਆ ਲੂਣ ਤੇ ਮਿਰਚ ਇੱਕ ਚਮਚ ਬਸ, ਇੱਦੂ ਵੱਧ ਨਹੀਂ ਲੈਣਾ, ਤੇ ਸਿਰਕਾ ਪਾਉਣਾ ਵਿੱਚ, ਕਿਉਂਕਿ ਜ਼ਿਆਦਾ ਮਸਾਲੇ ਪਾਉਣ ਨਾਲ ਫਿਰ ਇਹ ਹੈਲਦੀ ਨਹੀਂ ਰਹਿੰਦਾ। ਇਹ ਦੇਸੀ ਐਲੋਵੇਰਾ। ਇਹ ਅਚਾਰ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ, ਕੜੱਤਣ ਬਿਲਕੁਲ ਸਿਰਕੇ ਨਾਲ ਚੱਕੀ ਜਾਂਦੀ ਆ। ਜਦੋਂ ਸਰਦੀਆਂ ਵਿੱਚ ਖਾਵਾਂਗੇ ਬਿਲਕੁਲ ਨਹੀਂ ਲੱਗਦਾ ਵੀ ਐਲੋਵੇਰਾ ਦਾ ਅਚਾਰ ਆ, ਬਿਲਕੁਲ ਪਤਾ ਹੀ ਨਹੀਂ ਲੱਗਦਾ, ਬਹੁਤ ਟੇਸਟੀ ਲੱਗਦਾ, ਬੱਚੇ ਵੀ ਇਹਨੂੰ ਚੰਗੀ ਤਰ੍ਹਾਂ ਖਾ ਲੈਂਦੇ ਨੇ। ਜਿਹੜੇ ਇਹਨਾਂ ਦੇ ਆਲੇ ਦੁਆਲੇ ਕੰਡੇ ਜਿਹੇ ਹੁੰਦੇ ਨੇ ਉਹ ਲਾਹ ਲੈਣੇ ਨੇ ਬਸ, ਇਸ ਤਰ੍ਹਾਂ ਹੀ ਕੱਟਣਾ, ਬਿਲਕੁਲ ਛਿਲਕੇ ਨਹੀਂ ਲਾਹੁਣੇ ਹੈਗੇ। ਇਹਨਾਂ 'ਚੋਂ ਪਾਣੀ ਚੰਗੀ ਤਰ੍ਹਾਂ ਸੁਕਾ ਲੈਣਾ ਚਾਹੀਦਾ ਤਾਂ ਕਿ ਖਰਾਬ ਨਾ ਹੋਵੇ। ਵਧੀਆ ਧੁੱਪ ਲਵਾ ਕੇ ਹੁਣ ਪਾਣੀ ਸੁੱਕ ਗਿਆ ਤੇ ਸਰਦੀਆਂ ਲਈ ਬਹੁਤ ਵਧੀਆ ਅਚਾਰ ਹੈਲਦੀ ਬਣ ਕੇ ਤਿਆਰ ਹੁੰਦਾ। ਮੈਂ ਇਹਨੂੰ ਵੱਡੇ ਡੱਬੇ ਵਿੱਚ ਪਾਇਆ ਕਿਉਂਕਿ ਮੈਂ ਜ਼ਿਆਦਾ ਬਣਾਉਣਾ ਸੀ। ਤੇ ਹੁਣ ਇਹ ਮਸਾਲਾ ਇਹਦੇ ਵਿੱਚ ਪਾ ਦਿੰਦੇ ਹਾਂ ਚੰਗੀ ਤਰ੍ਹਾਂ। ਇਹ ਵਾਲਾ ਸਿਰਕਾ, ਸਿਰਕਾ ਮੇਰੇ ਕੋਲ ਥੋੜ੍ਹਾ ਸੀ, 2 ਕੁ ਚਮਚੇ ਆ, ਤੇ ਆਪਾਂ ਜ਼ਿਆਦਾ ਵੀ ਪਾ ਸਕਦੇ ਹਾਂ, ਵੈਸੇ ਇਹਦੇ ਨਾਲ ਹੀ ਬਹੁਤ ਵਧੀਆ ਬਣ ਜਾਣਾ। ਬਸ ਇਹਨੂੰ ਹੁਣ ਢੱਕਣ ਲਗਾ ਕੇ ਚੰਗੀ ਤਰ੍ਹਾਂ ਰੱਖ ਦੇਣਾ ਤੇ ਬਣ ਕੇ ਤਿਆਰ ਹੋ ਜਾਊਗਾ। ਇਹਨੂੰ ਹਵਾ ਨਹੀਂ ਵਿੱਚ ਪੈਣ ਦੇਣੀ, ਚੰਗੀ ਤਰ੍ਹਾਂ ਢੱਕਣ ਬੰਦ ਕਰਨਾ ਇਹਦਾ ਤੇ ਵਿੱਚ ਵਿੱਚ ਥੋੜ੍ਹਾ ਥੋੜ੍ਹਾ ਹਿਲਾਉਂਦੇ ਰਹਿਣਾ ਬਸ, ਤਾਂ ਕਿ ਜਿਹੜਾ ਨਮਕ ਆ ਉਹ ਚੰਗੀ ਤਰ੍ਹਾਂ ਰਲ ਜੂਗਾ। ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ।